ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਪਿਆਰੇ ਦੋਸਤੋ। ਗੱਲ ਇਉਂ ਹੈ ਕਿ ਸਾਰਿਆਂ ਨੂੰ ਪਤਾ ਹੀ ਹੈ, ਵੈਸੇ ਗੱਲ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦਾ ਆਪਣਾ ਸਾਥ ਹੁੰਦਾ ਆਈ ਵਰਲਡ ਦੇ khabarsaar ਪ੍ਰੋਗਰਾਮ ਦੇ ਵਿੱਚ ਸਾਢੇ ਤਿੰਨ ਤੋਂ ਸਾਢੇ ਚਾਰ ਤੇ ਸ਼ਨੀਵਾਰ ਆਪਣੀ ਇੱਕ ਛੋਟੀ ਜਿਹੀ ਹਾਜ਼ਰੀ ਹੁੰਦੀ ਹੈ, ਇਸ ਵਾਸਤੇ ਕਿ ਆਪਣੇ ਦਰਮਿਆਨ ਜਿਹੜਾ ਇਹ ਗੁਫ਼ਤਗੂ ਦਾ ਸਿਲਸਿਲਾ ਹੈ, ਪਿਆਰ ਦਾ, ਸਨੇਹ ਦਾ ਸਿਲਸਿਲਾ ਹੈ, ਇਸ ਨੂੰ ਅਸੀਂ ਮੁਸਲਸਲ ਚੱਲਦਾ ਰੱਖੀਏ। ਬਹਰਹਾਲ ਇੰਟਰਸਟਿੰਗ ਗੱਲ ਤੋਂ ਸ਼ੁਰੂਆਤ ਕਰ ਰਹੇ ਹਾਂ। ਅੱਜ ਦੀ ਜਿਹੜੀ ਇਹ ਗੱਲਬਾਤ ਹੋਏਗੀ ਛੋਟੀ ਹੋ ਸਕਦੀ ਹੈ, ਕਿਉਂਕਿ ਮੈਂ ਰੁਝੇਵੇਂ ਦੇ ਚੱਲਦੇ ਹਾਂ ਬਸ ਵਕਤ ਚੋਂ ਵਕਤ ਕੱਢ ਰਿਹਾ ਕਹਿ ਲਓ। ਦਰਅਸਲ ਕੀ ਹੈ ਕਿ ਪਿਛਲੇ ਦਿਨੀ ਇੱਕ ਚਰਚਾ ਬਹੁਤ ਚੱਲੀ, ਤੁਹਾਨੂੰ ਯਾਦ ਹੋਣਾ ਇੱਕ ਮੰਤਰੀ ਸਾਹਿਬ ਜਿਨ੍ਹਾਂ ਦੀਆਂ ਫੋਟੋਆਂ ਆ ਗਈਆਂ। ਅੱਜ ਕੱਲ੍ਹ ਤੁਹਾਨੂੰ ਪਤਾ ਫੋਟੋ ਵਾਇਰਲ ਹੋ ਜਾਣ, ਵੀਡੀਓ ਵਾਇਰਲ ਹੋ ਜਾਵੇ ਤਾਂ ਫਿਰ ਜਿੰਦ ਨਿਮਾਣੀ ਜਿਹੜੀ ਆ ਉਹ ਕਜੀਏ ਨੂੰ ਪੈ ਜਾਂਦੀ ਹੈ। ਤਾਂ ਉਸ ਮੰਤਰੀ ਦੀਆਂ ਵੀ ਕੁਝ ਨਿੱਜੀ ਫੋਟੋਆਂ ਆ ਗਈਆਂ ਸਨ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਉਹ ਮੁਕੱਦਮਾ ਵਗੈਰਾ ਕਰਨਗੇ। ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ ਮੈਨੂੰ ਨਹੀਂ ਪਤਾ, ਇਸ ਗੱਲ ਦਾ ਇਸ ਗੱਲ ਦਾ ਇਲਮ ਨਹੀਂ ਹੈ। ਪਰ ਉਹਨਾਂ ਦੀ ਇੱਕ ਇੰਟਰਸਟਿੰਗ ਕਹਾਣੀ ਜਿਹੜੀ ਆ ਉਹ ਸੁਣਨ ਨੂੰ ਮਿਲ ਰਹੀ ਹੈ। ਦੱਸਦੇ ਆ ਕਿ ਉਹ ਆਪਣੇ ਇਲਾਕੇ ਦੇ ਇੱਕ ਡਿਪਟੀ ਡਾਇਰੈਕਟਰ ਤੋਂ ਵਾਹਵਾ ਤੰਗ ਸਨ। ਮਤਲਬ ਕਿ ਤੁਹਾਨੂੰ ਪਤਾ ਹੀ ਆ ਅਫਸਰਸ਼ਾਹੀ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਨਾਮ ਹੁੰਦੇ ਆ, ਇਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਤੁਹਾਨੂੰ ਪਤਾ ਆਪਣੇ ਸੁਭਾਅ ਦੇ ਕਰਕੇ ਜਾਂ ਆਪਣੇ ਕੰਮਕਾਰ ਦੇ ਤੌਰ ਤਰੀਕਿਆਂ ਕਰਕੇ ਬੜੇ ਚਰਚਿਤ ਰਹਿੰਦੇ, ਵੈਸੇ ਡਿਪਾਰਟਮੈਂਟ ਦੇ ਵਿੱਚ ਵੀ, ਸਰਕਾਰ ਦੇ ਵਿੱਚ ਵੀ। ਅੱਛਾ, ਉਹ ਜਿਹੜਾ ਡਿਪਟੀ ਡਾਇਰੈਕਟਰ ਸੀਗਾ ਉਹ ਇਹਨਾਂ ਦੇ ਮੰਤਰਾਲੇ ਦਾ ਨਹੀਂ ਸੀ, ਯਾਨੀ ਇਹਨਾਂ ਦੇ ਮਹਿਕਮੇ ਦਾ ਨਹੀਂ ਸੀਗਾ। ਹੋਇਆ ਇੱਦਾਂ ਕਿ ਕਹਿੰਦੇ ਆ ਕਿ ਸੈਕਟਰ ਪੈਂਤੀ ਦੇ ਪੈਂਤੀ ਦੇ ਜਿਹੜੇ ਇਹਨਾਂ ਦੇ ਆਪਣੇ ਦਫ਼ਤਰ ਆ, ਉੱਥੇ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਉਸੇ ਡਿਪਟੀ ਡਾਇਰੈਕਟਰ ਨੂੰ ਮੰਤਰੀ ਸਾਹਿਬ ਨੇ ਬੁਲਾ ਲਿਆ। ਤੇ ਕਮਾਲ ਇਹ ਹੋਈ ਕਿ ਡਿਪਟੀ ਡਾਇਰੈਕਟਰ ਨੇ ਅਗਾਂਹ ਆਪਣਾ ਡਿਪਟੀ ਭੇਜ ਦਿੱਤਾ। ਮਤਲਬ ਕਿ ਜਿਵੇਂ ਜੇਲ੍ਹਾਂ 'ਚ ਕਹਿੰਦੇ ਹੁੰਦੇ ਆ ਮੁਨਸ਼ੀ ਹੈ ਤੇ ਆਹ ਮੁਨਸ਼ੀ ਦਾ ਸ਼ੁਨਸ਼ੀ ਆ। ਉਹਨੇ ਜਿਸ ਵੇਲੇ ਡਿਪਟੀ ਭੇਜ ਦਿੱਤਾ ਤੇ ਮੰਤਰੀ ਸਾਹਿਬ ਤਾਂ ਤੁਹਾਨੂੰ ਪਤਾ ਹੀ ਆ ਫਿਰ ਉਹ ਤਾਂ ਭੱਖ ਕੇ ਕੋਲੇ ਹੋ ਗਏ ਕਿ ਐਸੀ ਕਿਤਾ ਅਸੀਂ ਇੱਦਾਂ ਉੱਦਾਂ, ਬਈ ਆਇਆ ਨਹੀਂ ਮੇਰੇ ਕਹਿਣ ਤੇ, ਫਲਾਂ ਢਮਕਾਨ। ਦੱਸਦੇ ਆ ਕਿ ਇੱਕ ਲੰਬੀ ਚੌੜੀ ਚਿੱਠੀ ਜਿਹੜੀ ਆ ਉਹ ਉਕਤ ਮੰਤਰੀ ਨੇ ਜਿਹੜੇ ਡਿਪਾਰਟਮੈਂਟ ਦਾ, ਕਿਉਂਕਿ ਉਹ ਪਸ਼ੂ ਪਾਲਣ ਡਿਪਾਰਟਮੈਂਟ ਦਾ ਸ਼ਾਇਦ ਸੀਗਾ, ਉਹਨਾਂ ਨੂੰ ਚਿੱਠੀ ਲਿਖ ਦਿੱਤੀ ਕਿ ਬਈ ਇਹ ਮੇਰੀ ਮੀਟਿੰਗ ਦੇ ਵਿੱਚ ਨਹੀਂ ਆਇਆ, ਇੱਦਾਂ ਉੱਦਾਂ ਫਲਾਂ ਫਲਾਂ ਫਲਾਂ, ਇਹਦੇ ਤੇ ਕਾਰਵਾਈ ਕਰੋ। ਅਗਾਂਹ ਜਿਹੜੇ ਉਹ ਮੰਤਰੀ ਸਾਹਿਬ ਸੀਗੇ, ਦੱਸਦੇ ਆ ਕਿ ਉਹਨਾਂ ਨੇ ਕਾਰਵਾਈ ਵਾਸਤੇ ਆਪਣੇ ਮਹਿਕਮੇ ਦੇ ਸੈਕਟਰੀ ਨੂੰ ਵੀ ਲਿਖਤਾ।
ਕਿ ਭਾਈ ਇਸ ਮਾਮਲੇ ਦੇ ਵਿੱਚ ਐਕਸ਼ਨ ਹੋਣਾ ਚਾਹੀਦਾ। ਦਿਲਚਸਪ ਗੱਲ ਇਹ ਆ ਕਿ ਉਸ ਸੈਕਟਰੀ ਨੇ ਮੰਤਰੀ ਸਾਹਿਬ ਨੂੰ ਸਮਝਾਇਆ ਕਿ ਮੰਤਰੀ ਸਾਹਿਬ ਵੇਖੋ, ਹੁਣ ਇਹ ਗੱਲ ਇਹ ਆ ਕਿ ਆਪਾਂ ਆਪਦੇ ਮੰਤਰਾਲੇ ਦਾ ਕੰਮਕਾਰ ਸੰਭਾਲਦੇ ਹਾਂ ਤੇ ਆਪਾਂ ਇਹਨਾਂ ਤੇ ਮੰਤਰੀਆਂ ਦਾ ਜਿਹੜਾ ਮੰਤਰਾਲਾ ਹੈ, ਇਹਨਾਂ ਦਾ ਜਿਹੜਾ ਮਤਲਬ ਕਿ ਅਧਿਕਾਰ ਖੇਤਰ ਹੈ, ਜੇ ਉਹਨਾਂ ਦੇ ਈਓ ਵਗੈਰਾ ਸੱਦੀਏ ਤੇ ਕੀ ਉਹ ਆ ਜਾਣਗੇ? ਆ ਜਾਣਗੇ ਉਹ ਉਹ ਆਪਾਂ ਨੂੰ ਜਵਾਬਦੇਹ ਹੋ ਜਾਣਗੇ। ਸੋ ਕਾਇਦਾ ਕਾਨੂੰਨ ਹੁੰਦਾ ਹੈ। ਤਾਂ ਤੁਸੀਂ ਉਕਤ ਘਟਨਾ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਰਕਾਰ ਜਿਹੜੀ ਹੈ ਉਹ ਬਈ ਕਿਸ ਤਰ੍ਹਾਂ ਚੱਲ ਰਹੀ ਹੈ। ਮੰਤਰੀ ਜਾਂ ਅਫਸਰਸ਼ਾਹੀ, ਐਮਐਲਏ ਜਾਂ ਅਫਸਰਸ਼ਾਹੀ, ਇਹਨਾਂ ਦਾ ਆਪੋ ਵਿੱਚ ਦੀ ਤਾਲਮੇਲ ਕਿਸ ਤਰ੍ਹਾਂ ਦਾ ਹੈ। ਦੇਖੋ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਪੰਜਾਬ ਨੂੰ ਇੱਕ ਬਿਹਤਰ ਟੀਮ ਦੀ ਜ਼ਰੂਰਤ ਹੈ। ਤਾਲਮੇਲ ਕਿਸ ਨੂੰ ਕਹਿੰਦੇ ਆਪਾਂ? ਟੀਮ ਵਰਕ ਨੂੰ। ਤੇ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਭਾਈ, ਤਾਂ ਫਿਰ ਕਮਾਲ ਦੀ ਗੱਲ ਹੈ ਨਾ ਕਿ ਬਈ ਕਿਵੇਂ ਅਸੀਂ ਉਮੀਦ ਕਰ ਸਕਦੇ ਹਾਂ ਕਿ ਉਸ ਟੀਮ ਦਾ ਗਠਨ ਹੋ ਰਿਹਾ ਜੋ ਟੀਮ ਸਾਡੇ ਰੰਗ ਭਾਗ ਜਿਹੜੇ ਆ ਉਹ ਬਦਲ ਦੇਵੇਗੀ। ਵੈਸੇ ਤੇ ਇਹਨਾਂ ਦਾ ਹਾਲ ਇਹ ਆ ਕਿ ਕਈ ਅਫਸਰ ਇਸ ਤਰ੍ਹਾਂ ਦੇ ਬੈਠੇ ਹੋਏ ਆ, ਮਤਲਬ ਕਿ ਚੱਲੀ ਜਾਂਦਾ ਕੰਮ ਉਹਨਾਂ ਦਾ, ਮੀਟਰ ਚੱਲੀ ਜਾਂਦਾ ਕਿ ਕੰਮ ਉਹਨਾਂ ਦੇ ਕੋਲ ਮਤਲਬ ਕਿ ਵੀ ਜਿੱਦਾਂ ਕਹਿ ਲਈਏ ਹੈ ਹੀ ਨਹੀਂ ਹੈ। ਕਿਤੇ ਮਹੀਨੇ 'ਚ ਇੱਕ ਅੱਧ ਫਾਈਲ ਆ ਗਈ, ਘੁੱਗੀ ਮਾਰ ਦਿੱਤੀ, ਸੋ ਬੇੜਾ ਪਾਰ ਆ। ਜ਼ਿਆਦਾਤਰ ਉਹ ਬੈਠੇ ਰਹਿੰਦੇ ਨੇ ਉੱਥੇ ਘਰਾਂ ਦੇ ਵਿੱਚ ਜਾਂ ਗੋਲਫ ਕਲੱਬ ਦੇ ਵਿੱਚ ਚਲੇ ਗਏ, ਕਿਉਂਕਿ ਕੋਈ ਵਿਅਕਤੀ ਕਦੋਂ ਤੱਕ ਆਪਣੇ ਦਫ਼ਤਰ 'ਚ ਬੈਠਾ ਮੋਬਾਈਲ ਦੇਖੀ ਜਾਏਗਾ, ਰੀਲਾਂ ਦੇਖੀ ਜਾਏਗਾ ਜਾਂ ਦੀਵਾਰਾਂ ਦੇਖੀ ਜਾਏਗਾ? ਅਖੀਰ ਕਿਸੇ ਨਾ ਕਿਸੇ ਪਾਸੇ ਤੇ ਉਤਰੇਗਾ। ਸੋ ਗੱਲ ਇਹ ਆ ਕਿ ਇੱਕ ਅਧਿਕਾਰੀ ਨੇ ਆਪਦਾ ਦਰਦ ਵੀ ਪਿਛਲੇ ਦਿਨ ਹੀ ਬਿਆਨਿਆ, ਮੈਂ ਅਖਬਾਰ 'ਚ ਪੜ੍ਹਿਆ ਸੀਗਾ ਕਿ ਭਾਈ ਇਸ ਮਹੀਨੇ ਦੀ ਫਾਈਲ ਮੈਂ ਕੱਢ ਦਿੱਤੀ ਆ, ਹੁਣ ਤਿੰਨ ਮਹੀਨੇ ਮਤਲਬ ਕਿ ਮੈਨੂੰ ਮਤਲਬ ਕੋਈ ਚਿੰਤਾ ਹੀ ਹੈਗੀ। ਯਾਨੀ ਪੱਤਰ ਪ੍ਰੇਰਕ ਨੂੰ ਇੱਕ ਅਫਸਰ ਨੇ ਆਪਣੀ ਗੱਲ ਦੱਸੀ ਆ, ਹਕੀਕਤ ਦੱਸੀ ਆ, ਅਸਲੀਅਤ ਦੱਸੀ ਆ ਕਿ ਇੱਕ ਫਾਈਲ ਆ ਗਈ, ਹੁਣ ਮੈਂ ਤਿੰਨ ਮਹੀਨੇ ਮੈਨੂੰ ਪਤਾ ਵੀ ਬਸ ਬੇਚਿੰਤ ਆ। ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰ੍ਹਾਂ ਦੀ ਸਾਡੇ ਇੱਥੇ ਗਵਰਨੈਂਸ ਚੱਲ ਰਹੀ ਹੈ। ਖੈਰ, ਅੱਗੇ ਵਧਦੇ ਹਾਂ। ਇੱਕ ਹੋਰ ਗੱਲ ਜਿਹੜੀ ਕਿ ਬਹੁਤ ਅਹਿਮ ਹੋ ਜਾਂਦੀ ਹੈ। ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਜਲੰਧਰ ਦੇ ਵਿੱਚ ਤਰਾਸਦੀ ਵਾਪਰੀ। ਅਸੀਂ ਵਾਰ-ਵਾਰ ਇੱਕ ਮੁੱਦਾ ਜਿਹੜਾ ਉਹ ਚੁੱਕਿਆ, ਤੁਸੀਂ ਉਹ ਦੇਖਿਆ ਵੀ ਹੈ, ਪਰ ਮੇਰਾ ਇਹ ਮੰਨਣਾ ਹੈ ਕਿ ਦਰਅਸਲ ਕੀ ਹੈ ਕਿ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਦੇਖਦੇ ਹਾਂ ਕਿ ਉਹ ਤਿੰਨ ਬੰਦੇ ਮਰ ਗਏ ਸਿਸਟਮ ਹੱਥੋਂ, ਫਿਰ ਉਸ ਤੋਂ ਬਾਅਦ ਕੁਝ ਅਫਸਰਾਂ ਤੇ ਗਾਜ਼ ਡਿੱਗੀ, ਚਲੋ ਚੰਗੀ ਗੱਲ ਹੈ, ਐਕਸ਼ਨ ਹੋਇਆ।
ਪਰ ਹੁਣ ਉਸ ਐਕਸ਼ਨ ਨੂੰ ਸਿੱਧ ਕਿੱਦਾਂ ਕਰੋਗੇ? ਕਿਉਂਕਿ ਪੋਸਟਮਾਰਟਮ ਦੀ ਤੇ ਰਿਪੋਰਟ ਹੀ ਹੈ ਨਹੀਂ, ਪੋਸਟਮਾਰਟਮ ਤੇ ਹੋਈ ਨਹੀਂ ਆ, ਤਾਂ ਦੋਸ਼ ਸਿੱਧੀ ਕਿੱਦਾਂ ਹੋਏਗੀ? ਬੜੀ ਵੱਡੀ ਗੱਲ ਜੇ ਕਿਸੇ ਨੇ ਕੱਲ੍ਹ ਨੂੰ ਕੋਰਟ ਦੇ ਵਿੱਚ ਕਿਸੇ ਕਿਸਮ ਦਾ ਕੋਈ ਚੈਲੰਜ ਕਰ ਦਿੱਤਾ। ਹੁਣ ਅੱਗੇ ਆ ਜਾਓ ਕਿ ਸਿਹਤ ਪ੍ਰਬੰਧਾਂ ਤੇ, ਕਿ ਜਦੋਂ ਇੱਥੇ ਇੰਡੀਆ ਦੇ ਵਿੱਚ ਕੋਈ ਵੱਡੀ ਤਰਾਸਦੀ ਵਾਪਰਦੀ ਆ ਤਾਂ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਸਾਰੇ ਦਬਾ ਦਬ ਦਬਾ ਦਬ ਭੱਜਦੇ ਆ ਇੱਧਰ ਨੂੰ ਉੱਧਰ ਨੂੰ, ਪਰੰਤੂ ਓਵਰਆਲ ਸਿਚੁਏਸ਼ਨ ਦੇਖਣੀ ਚਾਹੀਦੀ, ਉਸੇ ਹਿਸਾਬ ਦੇ ਨਾਲ ਇੱਕ ਕਹਿ ਲਓ ਕਿ ਦੂਰਗਾਮੀ ਨੀਤੀ ਜਿਹੜੀ ਹੈ ਉਹ ਘੜਨੀ ਚਾਹੀਦੀ ਆ। ਵੈਸੇ ਦੱਸਦੇ ਆ ਕਿ ਇਸ ਵੇਲੇ ਬਿਨਾਂ ਸਟਾਫ ਤੋਂ ਜਿਹੜੇ ਮੰਨ ਲਓ ਜਾਂ ਘੱਟ ਸਟਾਫ ਤੋਂ ਜਿਹੜੇ ਸਿਹਤ ਕੇਂਦਰ ਹੈ ਉਹ ਇਸ ਤਰ੍ਹਾਂ ਦੇ ਆ ਕਿ ਸੰਤਾਲੀ ਫੀਸਦ ਜਿਹੜੇ ਸਿਹਤ ਕਰਮੀ ਆ ਉਹਦੇ ਵਿੱਚ ਸਾਰੇ ਆ ਜਾਂਦੇ ਕਿ ਉਹਨਾਂ ਦੇ ਅਹੁਦੇ ਖਾਲੀ ਆ। ਪੰਜਾਹ ਪਰਸੈਂਟ ਪੈਰਾਮੈਡੀਕਲ ਸਟਾਫ ਦੇ ਬਿਨਾਂ ਪੰਜਾਬ ਦੇ ਸਰਕਾਰੀ ਹਸਪਤਾਲ ਚੱਲ ਰਹੇ ਨੇ, ਡਾਟਾ ਹੈ। ਠੀਕ ਹੈ ਜੀ। ਹਾਲਾਤ ਇਹ ਨੇ ਕਿ ਜੋ ਮੈਡੀਕਲ ਅਧਿਕਾਰੀ ਹੁੰਦੇ ਆ ਅਠੱਤੀ ਸੌ ਸੰਤਾਲੀ ਦੇ ਵਿੱਚੋਂ ਲਗਭਗ ਉੱਨੀ ਸੌ ਬਾਹਠ ਜਿਹੜੇ ਆ ਉਹਨਾਂ ਦੇ ਅਹੁਦੇ ਖਾਲੀ ਆ। ਮਤਲਬ ਕਿ ਜੋ ਆਪਾਂ ਕਹਿ ਲਈਏ ਕਿ ਨਿਸ਼ਚਿਤ ਸੀਟਾਂ ਨੇ ਉਹ ਮੰਨ ਕੇ ਚੱਲੋ ਕਿ ਸਾਢੇ ਅਠੱਤੀ ਸੌ, ਅਠੱਤੀ ਸੌ ਸੰਤਾਲੀ ਤੇ ਮੌਜੂਦ ਜਿੰਨੇ ਆ ਉਹ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਲਓ ਕਿ ਉੱਨੀ ਸੌ ਬਾਹਠ ਜਿਹੜੇ ਆ ਉਹਨਾਂ ਦੇ ਵਿੱਚੋਂ ਖਾਲੀ ਆ, ਲਗਭਗ ਲਗਭਗ ਪੰਜਾਹ ਫੀਸਦ ਸਾਹਿਬ। ਕੀ ਕਰੋਗੇ ਤੁਸੀਂ? ਅੱਗੇ ਆ ਜਾ ਕਿ ਜਿਹੜੇ ਮਾਹਰ ਡਾਕਟਰ ਹੁੰਦੇ ਆ ਉਹ ਛੱਬੀ ਸੌ ਉਨਾਨਵੇਂ ਦੇ ਵਿੱਚੋਂ ਲਗਭਗ ਪੰਦਰਾਂ ਸੌ ਚੁਰੰਜਾ ਪੰਦਰਾਂ ਸੌ ਚੁਰੰਜਾ ਘਾਟ ਹੈ ਉਹਨਾਂ ਦੀ। ਹਾਲਾਂਕਿ ਡਬਲਿਊ ਐਚ ਓ ਦੇ ਮੁਤਾਬਕ ਜੇ ਤੁਸੀਂ ਦੇਖੋਗੇ ਤਾਂ ਪ੍ਰਤੀ ਵਿਅਕਤੀ ਹਜ਼ਾਰ ਲੋਕਾਂ ਦੇ ਪਿੱਛੇ ਇੱਕ ਡਾਕਟਰ ਦੀ ਜਿਹੜੀ ਆ ਤੈਨਾਤੀ ਹੋਣੀ ਚਾਹੀਦੀ ਹੈ। ਤੇ ਹਾਲਾਤ ਸਾਡੇ ਇਹ ਹੈ ਕਿ ਪੰਜਾਬ ਦੇ ਵਿੱਚ ਔਸਤ ਜੇ ਆਪਾਂ ਦੇਖੀਏ ਤਾਂ ਇਹ ਜੋ ਆਮ ਪੱਧਰ ਤੋਂ ਦੇਖੀਏ ਤਾਂ ਬਹੁਤ ਥੱਲੇ ਚਲੇ ਜਾਂਦੀ ਆ। ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਵਿੱਚ ਤਾਂ ਤਿਹੱਤਰ ਸੌ ਛਿਹੱਤਰ ਲੋਕਾਂ ਦੇ ਪਿੱਛੇ ਇੱਕ ਡਾਕਟਰ ਐਸਾ, ਤਿਹੱਤਰ ਸੌ ਛਿਹੱਤਰ ਲੋਕਾਂ ਦੇ ਪਿੱਛੇ ਇੱਕ ਡਾਕਟਰ ਆ। ਤਾਂ ਮਤਲਬ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਸਿਹਤ ਸਿੱਖਿਆ ਦੇ ਨਾਮ ਤੇ ਇਹ ਜੋ ਸਰਕਾਰ ਆਈ ਜਾਂ ਨਵੀਂ ਸਿਆਸਤ ਆਈ, ਬਦਲਵੀਂ ਸਿਆਸਤ ਆਈ, ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਇਸ ਵੇਲੇ ਹਾਲਾਤ ਕੀ ਹੈ। ਪੈਰਾਮੈਡੀਕਲ ਸਟਾਫ ਦੀ ਜੇ ਗੱਲ ਕਰੀਏ ਉਹ ਵੀ ਕਾਫੀ ਗੰਭੀਰ ਹਾਲਤ ਹੈ ਇਸ ਵੇਲੇ। ਕੁੱਲ ਜੇ ਆਪਾਂ ਹੈਲਥ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਅਠਾਹਠ ਹਜ਼ਾਰ ਨੌ ਸੌ ਉਣੰਜਾ ਜੋ ਮਨਜ਼ੂਰ ਸ਼ੁਦਾ ਅਸਾਮੀਆਂ ਆ ਉਹਨਾਂ ਦੇ ਵਿੱਚੋਂ ਲਗਭਗ ਲਗਭਗ ਪੰਜਾਹ ਫੀਸਦ, ਮੈਂ ਜਿਵੇਂ ਦੱਸਿਆ ਸੰਤਾਲੀ ਫੀਸਦ ਉਹ ਖਾਲੀ ਆ। ਪੈਰਾਮੈਡੀਕਲ ਤੇ ਨਰਸਿੰਗ ਸਟਾਫ ਦੀ ਜਿਹੜੀ ਹੈ ਨਾ ਉਹ ਤਾਦਾਦ ਤੁਸੀਂ ਮਿਲਾ ਲਓ ਇਹਦੇ ਵਿੱਚ। ਫਗਵਾੜਾ ਦੇ ਵਿੱਚ ਇੱਕ ਸੌ ਉੱਨੀ ਪੈਰਾਮੈਡੀਕਲ ਤੇ ਮੈਡੀਕਲ ਸਟਾਫ ਦੇ ਜਿਹੜੇ ਆ ਨਾ ਉਹ ਇਸ ਵੇਲੇ ਤੱਕ ਅਹੁਦੇ ਆ ਜਾਂ ਕਹਿ ਲਓ ਕਿ ਵੈਕੈਂਸੀਆਂ ਜਿਹੜੀਆਂ ਮਨਜ਼ੂਰਸ਼ੁਦਾ ਹੁੰਦੀਆਂ, ਤਾਂ ਉਹਦੇ ਵਿੱਚ ਲਗਭਗ ਲਗਭਗ ਸੱਠ ਜਣੇ ਸ਼ਾਰਟ ਨੇ, ਸੱਠ ਸ਼ਾਰਟ ਨੇ। ਤੁਸੀਂ ਅੰਦਾਜ਼ਾ ਲਾ ਲਓ। ਮੈਂ ਡਾਟਾ ਤੁਹਾਨੂੰ ਬੜਾ ਸੰਖੇਪ ਦੱਸ ਰਿਹਾ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੈਂ ਰੁਝੇਵੇਂ ਕਰਕੇ ਇਸ ਵੀਡੀਓ ਨੂੰ ਬੜਾ ਸੰਖੇਪ ਜਿਹਾ ਰੂਪ ਦੇਵਾਂਗਾ। ਮੈਂ ਤੁਹਾਨੂੰ ਇੱਕ ਓਵਰਵਿਊ ਦੇ ਦਿੱਤਾ ਹੈ ਸਰ, ਮਤਲਬ ਕਿ ਡਾਟਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਬਈ ਅਸੀਂ ਸਮੱਸਿਆਵਾਂ ਨਾਲ ਜੂਝ ਰਹੇ ਹਾਂ, ਪਰ ਅਸੀਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਡਿਸਕਸ ਕਰਦੇ ਹਾਂ, ਪਰ ਕਈ ਵਾਰ ਇਹ ਜਿਹੜੀਆਂ ਬੁਨਿਆਦੀ ਜੀ ਬੁਨਿਆਦੀ ਜਿਹੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਸਾਡੀ ਨਿਗਾਹ ਤੋਂ ਪਰੇ ਰਹਿ ਜਾਂਦੀਆਂ। ਹੁਣ ਇੱਕ ਹੋਰ ਤੁਹਾਡੇ ਨਾਲ ਜੁੜਿਆ ਮੈਂ ਜਾਂਦਾ ਜਾਂਦਾ ਮਸਲਾ ਹੋਰ ਵਿਚਾਰ ਦੇਵਾਂ। ਇੱਕ ਰਿਪੋਰਟ ਕਹਿੰਦੀ ਹੈ ਕਿ ਪੂਰੇ ਪੰਜ ਸਾਲਾਂ ਦੇ ਦੌਰਾਨ ਸੂਬੇ ਦੇ ਵਿੱਚ ਜਿਹੜੇ ਸਾਡੇ ਵਹੀਕਲ ਆ, ਉਹਦੇ ਵਿੱਚ ਸਾਰੇ ਆ ਗਏ, ਟੂ ਵੀਲਰ, ਫੋਰ ਵੀਲਰ ਵਗੈਰਾ ਵਗੈਰਾ, ਕਿ ਉਹਨਾਂ ਵਾਹਨਾਂ ਦੀ ਗਿਣਤੀ ਜਾਂ ਵਹੀਕਲਾਂ ਦੀ ਗਿਣਤੀ ਜਿਹੜੀ ਹੈ, ਮਸ਼ੀਨਰੀ ਵੀ ਕਹਿ ਦਿੰਦੇ ਆਪਾਂ, ਉਹ ਸੜਕਾਂ ਤੇ ਇੱਕ ਸੌ ਸੈਂਤੀ ਪਰਸੈਂਟ ਤੱਕ ਵਧੀ ਹੈ ਜੀ, ਇੱਕ ਸੌ ਸੈਂਤੀ ਪਰਸੈਂਟ ਤੱਕ। ਇਹ ਜੇ ਆਪਾਂ ਡਾਟਾ ਜਿਹੜਾ ਹੈ ਨਾ ਉਹ ਚੱਕੀਏ, ਮਤਲਬ ਜੋ ਆਰ ਟੀ ਓ ਦਫ਼ਤਰ ਹੁੰਦੇ ਆ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਠੀਕ ਹੈ ਜੀ, ਫਿਰ ਜਿਹੜੇ ਮਤਲਬ ਕਿ ਹੋਰ ਮੀਡੀਆ ਕਰਮੀ ਇਸ ਤਰ੍ਹਾਂ ਦਾ ਡਾਟਾ ਕਲੈਕਟ ਕਰਦੇ ਆ, ਵੀ ਉਹ ਸਾਰਾ ਜੇ ਆਪਾਂ ਕਨਕਲੂਡ ਕਰੀਏ ਕਿ ਜਦੋਂ ਇਸ ਤਰ੍ਹਾਂ ਗਿਣਤੀ ਵੱਧਦੀ ਹੈ, ਜ਼ਾਹਰਾ ਜਿਹੀ ਗੱਲ ਹੈ ਕਿ ਸੜਕਾਂ ਤੇ ਟ੍ਰੈਫਿਕ ਵੀ ਵਧੇਗਾ। ਹੁਣ ਜਦੋਂ ਰਜਿਸਟ੍ਰੇਸ਼ਨ ਵੱਧਦੀ ਹੈ, ਮੈਂ ਤੁਹਾਨੂੰ ਹੁਣ ਜੇ ਜ਼ਿਲ੍ਹਾ ਵਾਈਜ਼ ਦੱਸਾਂ ਜਾਂ ਆਰ ਟੀ ਓ ਦਫ਼ਤਰਾਂ ਦਾ ਸਾਰਾ ਰਜਿਸਟਰਡ ਜਾਂ ਰਜਿਸਟ੍ਰੇਸ਼ਨ ਵਾਲਾ ਡਾਟਾ ਦੱਸਾਂ ਤਾਂ ਬਹੁਤ ਲੰਮੀ ਚੌੜੀ ਗੱਲ ਹੋ ਜਾਏਗੀ, ਔਰ ਨਾ ਹੀ ਆਪਣੇ ਪੰਜਾਬੀ ਬੰਦੇ ਇੰਨਾ ਡਾਟਾ ਦੇ ਵਿੱਚ ਯਕੀਨ ਰੱਖਦੇ ਆ, ਅੰਕੜਿਆਂ ਦੇ ਵਿੱਚ ਨਾ ਹੀ ਉਹਨਾਂ ਦੀ ਜ਼ਿਆਦਾ ਰੁਚੀ ਹੁੰਦੀ। ਉਸ ਨੂੰ ਛੱਡ ਦਿਓ ਕਿ ਇੱਦਾਂ ਉਹਨੂੰ ਲੈ ਲਓ ਕਿ ਪੂਰੇ ਪੰਜ ਸਾਲਾਂ ਦੇ ਵਿੱਚ ਲਗਭਗ ਲਗਭਗ ਇੱਕ ਸੌ ਚਾਲੀ ਪਰਸੈਂਟ ਜਿਹੜੇ ਸਾਡੇ ਸੜਕੀ ਵਾਹਨ ਆ ਉਹ ਵੱਧ ਗਏ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਆ। ਖੈਰ, ਹੁਣ ਜੇ ਤੁਸੀਂ ਦੇਖੋਗੇ ਤਾਂ ਇਹਦਾ ਮਤਲਬ ਇਹ ਆ ਕਿ ਸਰਕਾਰ ਆਮਦਨ ਵਧਾ ਰਹੀ ਹੈ ਆਪਣੀ। ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਆਪਾਂ ਕੋਈ ਗੱਡੀ ਏਜੰਸੀ ਚੋਂ ਕੱਢਦੇ ਹਾਂ ਜਾਂ ਮੋਟਰਸਾਈਕਲ ਸਕੂਟਰ ਕੱਢਦੇ ਹਾਂ, ਤਾਂ ਤੁਸੀਂ ਉਹ ਬਿੱਲ ਦੇਖੋ, ਜਦੋਂ ਬਿਲਿੰਗ ਹੁੰਦੀ ਆ ਤਾਂ ਉਹਦੇ ਵਿੱਚ ਬਹੁਤ ਵੱਡਾ ਟੈਕਸ ਅਦਾ ਕਰਦੇ ਹਾਂ ਆਪਾਂ, ਠੀਕ ਹੈ ਨਾ ਜੀ। ਤਾਂ ਉਹ ਇਸ ਤਰ੍ਹਾਂ ਦਾ ਟੈਕਸ ਹੁੰਦਾ ਹੈ ਕਿ ਜਿਹਦੇ ਵਿੱਚ ਕਈ ਪ੍ਰਕਾਰ ਦੇ ਅਗਾਂਹ ਕਹਿ ਲਓ ਕਿ ਸਬ ਚਾਰਜਸ ਆ ਜਾਂਦੇ ਨੇ ਕਿ ਫਲਾਣਾ ਜੀ ਰੋਡ ਟੈਕਸ ਹੈ ਜੀ, ਕੁਝ ਪੰਜਾਬ ਨੂੰ ਜਾਂਦਾ, ਕੁਝ ਇੰਡੀਅਨ ਗਵਰਨਮੈਂਟ ਦਾ ਹੋ ਗਿਆ, ਜੀ ਐਸ ਟੀ ਵਗੈਰਾ। ਕੁੱਲ ਮਿਲਾ ਕੇ ਇੱਕ ਤਰ੍ਹਾਂ ਨਾਲ ਕਹਿ ਲਓ ਮੋਟਾ ਮੋਟੀ ਜੇ ਆਪਾਂ ਦੇਖੀਏ ਤਾਂ ਜੇ ਅੱਜ ਤੋਂ ਤੁਸੀਂ ਪੰਜ ਸਾਲ ਪਹਿਲਾਂ ਦੀ ਆਪਾਂ ਗੱਲ ਕਰੀਏ, ਜੇ ਪੰਜ ਸਾਲ ਪਹਿਲਾਂ ਤੁਸੀਂ ਗੱਡੀ ਲੈ ਰਹੇ ਕੋਈ ਅੱਠ ਨੌਂ ਲੱਖ ਦੀ, ਤਾਂ ਜ਼ਾਹਰਾ ਜਿਹੀ ਗੱਲ ਹੈ, ਮੇਰੇ ਖਿਆਲ ਦੇ ਨਾਲ ਇੱਕ ਮੋਟਾ ਮੋਟੀ ਅੰਦਾਜ਼ਾ ਲਾ ਲਈਏ ਕਿ ਲੱਖ ਦੋ ਲੱਖ ਦੇ ਕਰੀਬ ਸ਼ਾਇਦ ਟੈਕਸ ਹੀ ਪੈ ਜਾਣਗੇ। ਐਸੀ ਹਾਲਤ ਹੈ। ਮੈਂ ਕੋਈ ਐਗਜ਼ੈਕਟ ਫਿਗਰ ਨਹੀਂ ਦੇ ਰਿਹਾ, ਇੱਕ ਮਿਸਾਲ ਦੇ ਰਿਹਾ ਕਿ ਇੰਨੇ ਮੋਟੇ ਟੈਕਸ ਹੁੰਦੇ ਨੇ। ਤਾਂ ਇਹਦਾ ਮਤਲਬ ਹੈ ਕਿ ਸਰਕਾਰ ਦੀ ਕਮਾਈ ਵੀ ਮੁਸਲਸਲ ਵਧ ਰਹੀ ਹੈ, ਚਾਹੇ ਉਹ ਰਾਜ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ। ਔਰ ਦੇਸ਼ ਕਿਸੇ ਦੀ ਵਿਕਾਸ ਦੀ ਦਰ ਜੇ ਮੰਨਣਾ ਹੋਵੇ ਤਾਂ ਉਹਦਾ ਪੈਰਾਮੀਟਰ ਵੀ ਜਿਹੜਾ ਹੁੰਦਾ ਹੈ ਨਾ, ਇੱਕ ਜੇ ਮਾਪਣਾ ਹੋਵੇ ਤਾਂ ਇੱਕ ਪੈਰਾਮੀਟਰ ਵੀ ਇਹ ਹੁੰਦਾ ਕਿ ਤੁਹਾਡੇ ਟੂ ਵੀਲਰ ਕਿੰਨੇ ਵਿਕ ਰਹੇ, ਤੁਹਾਡੇ ਫੋਰ ਵੀਲਰ ਕਿੰਨੇ ਵਿਕ ਰਹੇ, ਵਗੈਰਾ ਵਗੈਰਾ ਵਗੈਰਾ, ਏਸੀ ਕਿੰਨੇ ਵਿਕ ਰਹੇ। ਤਾਂ ਗੱਲ ਇਹ ਆ ਕਿ ਵੀਹ ਸੌ ਵੀਹ ਦੇ ਵਿੱਚ ਜਿੱਥੇ ਇਹਨਾਂ ਨੇ ਨਵੀਂ ਰਜਿਸਟ੍ਰੇਸ਼ਨ ਜਿਹੜੀ ਹੋਈ ਆ ਉਹਦੇ ਜ਼ਰੀਏ ਬਾਰਾਂ ਸੌ ਵੀਹ ਕਰੋੜ ਤਿੰਨ ਲੱਖ ਪੈਂਹਠ ਹਜ਼ਾਰ ਦੋ ਸੌ ਪਝੱਤਰ ਰੁਪਈਏ ਕਮਾਏ, ਤਾਂ ਉੱਥੇ ਚੌਵੀ ਦੇ ਵਿੱਚ ਇਹ ਗਿਣਤੀ ਜਿਹੜੀ ਹੈ ਨਾ ਉਹ ਵੱਧ ਕੇ ਹੋ ਜਾਂਦੀ ਹੈ ਜੀ ਅਠਾਈ ਸੌ ਦਸ ਕਰੋੜ ਬਾਹਠ ਲੱਖ ਛਪੰਜਾ ਹਜ਼ਾਰ ਛੇ ਸੌ ਇਕਵੰਜਾ ਰੁਪਈਆਂ ਦੀ। ਮਤਲਬ ਬਾਰਾਂ ਸੌ ਵੀਹ ਕਰੋੜ ਤੋਂ ਜੇ ਲੱਗੀਏ ਪੰਜਾਂ ਸਾਲਾਂ ਦੇ ਵਿੱਚ ਸਰਕਾਰ ਦੀ ਜਿਹੜੀ ਆਮਦਨ ਆ ਉਹ ਲਗਭਗ ਲਗਭਗ ਬਈ ਜੇ ਆਪਾਂ ਦੇਖੀਏ ਤਾਂ ਸੋਲਾਂ ਸੌ ਕਰੋੜ ਵੱਧ ਜਾਂਦੀ ਹੈ। ਹੁਣ ਤੁਸੀਂ ਇਹ ਦੇਖਣਾ ਹੈ, ਕੁਛ ਅੱਜ ਫੰਬਲਿੰਗ ਵੀ ਹੋਈ ਹੈ, ਉਹਦੇ ਵਾਸਤੇ ਮਾਫੀ। ਗੱਲ ਇਹ ਆ ਕਿ ਤੁਸੀਂ ਮੋਟੇ ਤੌਰ ਤੇ ਦੇਖੋ ਕਿ ਇੱਕ ਸੌ ਸੈਂਤੀ ਪਰਸੈਂਟ ਜੇ ਵਹੀਕਲ ਵਧੇ ਸੜਕਾਂ ਤੇ ਤਾਂ ਸਰਕਾਰ ਦੀ ਆਮਦਨ ਵੱਧ ਗਈ ਸੋਲਾਂ ਸੌ ਕਰੋੜ। ਪਰ ਪਰ ਜਿੱਥੇ ਮੈਂ ਆ ਰਿਹਾ ਲਾਸਟ ਦੇ ਵਿੱਚ ਕਿ ਕੀ ਸੜਕੀ ਢਾਂਚੇ ਵਾਸਤੇ, ਸਾਡੀ ਸੇਫਟੀ ਵਾਸਤੇ, ਇੱਕ ਸੁਖਦ ਸਫ਼ਰ ਵਾਸਤੇ ਕੀ ਕਦਮ ਚੁੱਕੇ ਗਏ ਆ? ਤੁਸੀਂ ਟੋਲ ਦਿੰਦੇ ਹੋ, ਟੋਲ ਦੇ ਕਹਿ ਲਓ ਕਿ ਤੁਸੀਂ ਬਈ ਕਰਦਾਤਾ ਹੋ, ਕਦੇ ਤੁਸੀਂ ਵੇਖਿਆ ਤੁਹਾਨੂੰ ਸਾਫ਼ ਸੁਥਰਾ ਵਾਸ਼ਰੂਮ ਕਿਤੇ ਟੋਲ ਤੇ ਮਿਲ ਜਾਵੇ? ਹੈ ਕਿਤੇ? ਕਿਤੇ ਤੁਹਾਨੂੰ ਸਮੱਸਿਆ ਕੋਈ ਆ ਗਈ ਹੋਵੇ, ਕਿਸੇ ਪ੍ਰਕਾਰ ਦੀ ਗੱਡੀ 'ਚ ਕੋਈ ਨੁਕਸ ਪੈ ਗਿਆ ਹੋਵੇ ਤੇ ਵਿਦਇਨ ਕੁਝ ਮਿੰਟ ਉਹ ਟੋਲ ਵਾਲੇ ਆ ਗਏ ਹੋਣ ਜਾਂ ਹੋਰ ਸੜਕੀ ਦਸਤਾ ਕੋਈ ਆ ਗਿਆ ਹੋਵੇ, ਜਾਂ ਸੜਕ ਤੇ ਕੋਈ ਟਰੱਕ ਖੜਾ ਕਰਕੇ ਖਲੋਤਾ ਹੈ, ਉਸ ਨੂੰ ਦਵਾ ਦਵ ਕੁਝ ਮਿੰਟਾਂ ਦੇ ਵਿੱਚ ਹਟਾ ਦਿੱਤਾ ਗਿਆ ਹੋਵੇ। ਜਦ ਕਿ ਇਹਨਾਂ ਚੀਜ਼ਾਂ ਕਰਕੇ ਜੇ ਆਪਾਂ ਵੇਖੀਏ ਤਾਂ ਵੀਹ ਸੌ ਵੀਹ 'ਚ ਜੇ ਗਿਣਤੀ ਆਪਾਂ ਹਾਦਸਿਆਂ ਦੀ ਕਰੀਏ ਤਾਂ ਉਹ ਬਵੰਜਾ ਸੌ ਤਿੰਨ ਹੋਏ ਸੀ ਵੀਹ ਸੌ ਵੀਹ ਦੇ ਵਿੱਚ, ਜੇ ਆਪਾਂ ਡਾਟਾ ਚੱਕੀਏ ਤਾਂ ਤੇਈ 'ਚ ਵੱਧ ਕੇ ਬਾਹਠ ਸੌ ਉਨਾਹਠ ਹੋ ਗਏ, ਆ ਬਾਹਠ ਸੌ ਉਣੱਤਰ ਹੋ ਗਏ, ਬਾਹਠ ਸੌ ਉਣੱਤਰ, ਕਿਉਂਕਿ ਡਾਟਾ ਦਾ ਕੰਮ ਹੈ, ਮੈਂ ਜਿਵੇਂ ਦੱਸਿਆ ਕਿ ਫੰਬਲਿੰਗ ਲਈ ਮਾਫੀ ਹੈ। ਹੁਣ ਤੁਸੀਂ ਇਹ ਦੇਖੋ ਕਿ ਤਿੰਨ ਸਾਲਾਂ ਦੇ ਵਿੱਚ ਲਗਭਗ ਇੱਕ ਹਜ਼ਾਰ ਹਾਦਸੇ ਵ- ਵੱਧ ਗਏ। ਇਹਦਾ ਮਤਲਬ ਸਾਫ਼ ਹੈ, ਜੋ ਮੈਂ ਤੁਹਾਨੂੰ ਕਿਹਾ, ਕੋਈ ਜਸਟੀਫਾਈ ਹੁੰਦਾ ਹੈ ਨਾ ਕਿ ਜਿੰਦਾ ਹੀ ਮਤਲਬ ਕਿ ਜਿੱਦਾਂ ਹੀ ਇਹ ਤਾਦਾਦ ਵਧੇਗੀ ਵਹੀਕਲਾਂ ਦੀ, ਅਤੇ ਨਾਲ ਦੀ ਨਾਲ ਜੇ ਤੁਸੀਂ ਦੇਖੋਗੇ ਤਾਂ ਐਕਸੀਡੈਂਟਾਂ ਦੀ ਗਿਣਤੀ ਵਧੀ ਹੈ। ਤਾਂ ਇਹੀ ਹੈ ਕਿ ਸਰਕਾਰ ਦੀ ਆਮਦਨ ਵਧ ਰਹੀ ਹੈ ਇੱਕ ਪਾਸੇ, ਵਹੀਕਲਾਂ ਦੀ ਗਿਣਤੀ ਵਧ ਰਹੀ ਹੈ ਇੱਕ ਪਾਸੇ, ਪਰ ਦੂਸਰੇ ਪਾਸੇ ਹਾਦਸੇ ਵੀ ਵਧ ਰਹੇ ਨੇ। ਸੋ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ। ਸਰਕਾਰ ਸੋਚੇ ਕਿ ਜੇ ਕਮਾਈ ਲੈ ਰਹੇ ਹਾਂ ਲੋਕਾਂ ਤੋਂ ਤੇ ਫਿਰ ਉਹਨਾਂ ਦੀ ਤਬਾਹੀ ਵੀ ਰੋਕੀਏ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।